ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਬਾਜੂ ਦੀ ਕਟਿੰਗ ਕਰਨ ਦਾ ਤਰੀਕਾ। ਜਿੰਨੀ ਵੀ ਆਪਾਂ ਬਾਜੂ ਦੀ ਲੈਂਥ ਲੈਣੀ ਹੈ, ਆਪਣੀ ਬਾਜੂ ਦੀ ਲੈਂਥ ਹੈਗੀ ਹੈ ਦਸ ਇੰਚ ਤਿਆਰ, ਤਾਂ ਆਪਾਂ ਅੱਧਾ ਇੰਚ ਉੱਪਰ ਬੁੱਚ ਵਾਸਤੇ ਰੱਖਣਾ ਹੈ। ਤਾਂ ਦਸ ਇੰਚ ਆਪਣੀ ਤਿਆਰ ਹੈ, ਤਾਂ ਆਪਾਂ ਰੱਖਾਂਗੇ ਇੱਕ ਇੰਚ ਐਕਸਟਰਾ, ਗਿਆਰਾਂ ਇੰਚ, ਠੀਕ ਹੈ। ਤਾਂ ਆਪਣਾ ਮੋਢਾ ਕਿੰਨਾ ਤਿਆਰ ਹੈ? ਜਿੰਨਾ ਜੇਕਰ ਤੁਹਾਡੇ ਕਮੀਜ਼ ਦਾ ਮੋਢਾ ਸਾਢੇ ਸੱਤ ਹੈ ਤਾਂ ਤੁਸੀਂ ਉਦੋਂ ਅੱਧਾ ਇੰਚ ਵੱਧ ਰੱਖਣਾ ਹੈ, ਅੱਠ ਇੰਚ ਰੱਖਣਾ ਹੈ। ਕਿਸੇ ਵੀ ਨਾਪ ਦਾ ਹੋਵੇ ਤਾਂ ਆਪਾਂ ਇੱਧਰੋਂ ਰੱਖਣਾ। ਜੇ ਬ੍ਰੈਸਟ ਵੀਹ ਇੰਚ ਤੋਂ ਉੱਪਰ ਹੈ ਜਾਂ ਵੀਹ ਹੈ ਤਾਂ ਤੁਸੀਂ ਤਿੰਨ ਸਾਢੇ ਤਿੰਨ ਦਾ ਵੀ ਰੱਖ ਸਕਦੇ ਹੋ, ਜੇ ਘੱਟ ਹੈ ਤਾਂ ਤੁਸੀਂ ਢਾਈ ਤਿੰਨ ਦਾ ਵੀ ਰੱਖ ਸਕਦੇ ਹੋ। ਆਪਾਂ ਇੱਥੋਂ ਨਿਸ਼ਾਨ ਲਾ ਸਕਦੇ ਹਾਂ। ਮੈਂ ਰੱਖ ਰਹੀ ਹਾਂ ਤਿੰਨ। ਤਾਂ ਅੱਗੋਂ ਆਪਾਂ ਰੱਖਣਾ, ਮੂਹਰੀ ਹੈਗੀ ਹੈ ਪੰਜ ਇੰਚ ਤਿਆਰ, ਤਾਂ ਇੱਕ ਇੰਚ ਵੱਧ ਰੱਖਣਾ। ਇੱਥੋਂ ਆਪਾਂ ਮੈਚ ਕਰਦੇ ਨਿਸ਼ਾਨ ਲਾ ਦੇਣਾ, ਤਾਂ ਆਪਣਾ ਅੱਠ ਇੰਚ ਮੋਢਾ ਹੈ। ਤਾਂ ਆਪਾਂ ਨਿਸ਼ਾਨ ਦੇ ਨਾਲ, ਕਟਿੰਗ ਵਾਲੇ ਨਿਸ਼ਾਨ ਨਾਲ ਮੈਚ ਕਰਨਾ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲੈਣੇ। ਜਿਹੜੀ ਆਪਾਂ ਕਾਟ ਪਾਉਣੀ ਹੈ, ਅੱਧਾ ਇੰਚ ਉੱਪਰ ਕਰਨਾ ਹੈ, ਉੱਪਰ ਕਰਕੇ ਡਾਊਨ। ਜਿਹੜੀ ਆਪਾਂ ਅਗਲੀ ਕਾਟ ਪਾਣੀ ਹੈ ਉਹ ਵੀ ਅੱਧਾ ਇੰਚ ਤੇ। ਉਹ ਆਪਾਂ ਇਸ ਤਰੀਕੇ ਨਾਲ ਇੱਥੋਂ ਐ ਪਾਉਣੀ, ਅੱਧਾ ਇੰਚ ਇਹ ਪਾਉਣੀ ਆ ਆਪਾਂ ਉੱਪਰੋਂ, ਇਸ ਇੱਥੋਂ ਗੋਲਾਈ ਲਿਆਉਣੀ। ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਸ ਤਰੀਕੇ ਨਾਲ ਆਪਾਂ ਆਪਾਂ ਤੁਹਾਨੂੰ ਨਿਊਜ਼ਪੇਪਰ ਤੇ ਕਟਿੰਗ ਕਰਕੇ ਦੱਸਦੇ ਹਾਂ, ਬਾਅਦ ਦੇ ਵਿੱਚ ਕੱਪੜੇ ਤੇ ਆਪਾਂ ਸਹੀ ਢੰਗ ਨਾਲ ਕਰ ਸਕਦੇ ਹਾਂ। ਇਹ ਦੇਖੋ, ਹੋ ਗਈ ਆਪਣੀ ਬੈਕ ਵਾਲੀ ਕਾਟ, ਫਰੰਟ ਵਾਲੀ ਪਾਉਣੀ ਹੈ ਆਪਾਂ। ਇਸ ਤਰੀਕੇ ਨਾਲ ਆਪਾਂ ਬਾਜੂ ਦੀ ਕਟਿੰਗ ਕਰ ਸਕਦੇ ਹਾਂ। ਬੈਕ ਵਾਲੀ ਕਟਿੰਗ ਹੋ ਗਈ, ਇਹ ਫਰੰਟ ਵਾਲੀ ਕਟਿੰਗ ਹੋ ਗਈ।